ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਹੁਣ ਹੋ ਗਿਆ ਮਾਰਨਿੰਗ ਦਾ ਟਾਈਮ ਤੇ ਹੁਣ ਠੰਡੀ ਠੰਡੀ ਚੱਲਦੀ ਆ ਹਵਾ, ਤੇ ਆਪਾਂ ਵਿਹੜੇ ਵਿੱਚ ਬਹਿ ਕੇ ਨਾ ਸਬਜ਼ੀ ਲੱਗੇ ਆ ਕੱਟਣ। ਤੇ ਸਬਜ਼ੀ ਅੱਜ ਆਪਾਂ ਬਣਾਵਾਂਗੇ ਹਰੇ ਕੱਦੂ ਦੀ। ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹ ਗਰਮੀਆਂ ਦੀ ਨਾ ਸਪੈਸ਼ਲ ਸਬਜ਼ੀ ਹੈ ਤੇ ਸਾਰਾ ਫੈਮਿਲੀ ਖੁਸ਼ ਹੋ ਕੇ ਖਾਂਦੀ ਹੈ। ਦੇਖੋ ਜੀ, ਅਸੀਂ ਨਾ ਇਸ ਤਰ੍ਹਾਂ ਨਾ ਸਾਬਤਾ ਹੀ ਕੱਦੂ ਲਿਆਂਦਾ ਏ, ਇਹ ਦੋ ਵਾਰੀ ਦੇ ਵਿੱਚ ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਨੇ ਧੋ ਸਵਾਰ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਤੇ ਜਿਹੜਾ ਸਾਡਾ ਛੋਟੂ ਹੈ ਨਾ, ਉਹਨੇ ਤਾਂ ਦੇਖ ਕੇ ਪਹਿਲਾਂ ਹੀ ਕਹਿਤਾ, ਕਹਿੰਦਾ ਜੀ ਮੈਂ ਤਾਂ ਕੱਦੂ ਖਾਂਦਾ ਨਹੀਂ ਹੈਗਾ। ਮੈਂ ਕਿਹਾ ਭਾਈ ਤੈਨੂੰ ਤਾਂ ਕੱਦੂ ਐਤਕੀ ਖਾਣਾ ਪੈਣਾ ਹੈ, ਇਹ ਗਰਮੀਆਂ ਦੇ ਵਿੱਚ ਅਸੀਂ ਪਹਿਲੀ ਵਾਰ ਬਣਾਉਣ ਲੱਗੇ ਆ। ਕਹਿੰਦਾ ਨਾ ਜੀ, ਕਹਿੰਦਾ ਮੈਂ ਤਾਂ ਕਦੇ ਖਾਧਾ ਨਹੀਂ ਹੈਗਾ। ਮੈਂ ਕਿਹਾ ਤੈਨੂੰ ਖਾਣਾ ਤਾਂ ਪੈਣਾ ਹੀ ਹੈ। ਚਲੋ ਜੀ, ਆਪਾਂ ਹੁਣ ਇਹਨੂੰ ਕੱਟਦੇ ਆਂ। ਇਹ ਜਿਹੜਾ ਕੱਚਾ ਕੱਦੂ ਹੁੰਦਾ ਨਾ, ਬਹੁਤ ਛੇਤੀ ਬਣ ਜਾਂਦਾ। ਹਲੇ ਇਹਦੇ ਬੀਜ ਵੀ ਨਾ ਕੱਚੇ ਹੀ ਹੁੰਦੇ ਆ। ਤੇ ਦੇਖੋ ਵਿੱਚੋਂ ਕਿੰਨਾ ਵਧੀਆ ਸਾਫ ਸੁਥਰਾ ਏ, ਬੀਜ ਐਨ ਕੱਚੇ ਨੇ। ਤੇ ਜਿਹੜਾ ਵਿੱਚ ਇਹਦੇ ਸਾਰਾ ਮਟੀਰੀਅਲ ਨਾ, ਇਹ ਆਪਾਂ ਬਾਹਰ ਕੱਢ ਦਵਾਂਗੇ। ਦੇਖੋ ਜੀ, ਅਸੀਂ ਤਾਂ ਇਹਨੂੰ ਛਿੱਲ ਕੇ ਬਣਾਉਂਦੇ ਆ, ਉੱਪਰੋਂ ਤਾਂ ਛਿਲਕਾ ਤਾਰ ਕੇ। ਇਹ ਦੋ ਤਰ੍ਹਾਂ ਦਾ ਬਣ ਜਾਂਦਾ ਹੈ। ਜਿਵੇਂ ਇਹ ਕੱਚਾ ਕੱਦੂ ਹੈ ਨਾ, ਇਹਨੂੰ ਛਿਲਕਾ ਤਾਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਛਿਲਕੇ ਸਣੇ ਬਣਾਉਂਗੇ ਨਾ, ਤੇ ਜੇ ਤੁਸੀਂ ਇੱਕ ਰੋਟੀ ਖਾਂਦੇ ਆ ਨਾ, ਪੰਜ ਰੋਟੀਆਂ ਖਾਓਗੇ। ਤੇ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ ਨਾ, ਬਹੁਤ ਜ਼ਿਆਦਾ। ਕਈ ਭੈਣਾਂ ਮੇਰੀਆਂ ਬਣਾਉਂਦੀਆਂ ਸ਼ੱਕਰ ਪਾ ਕੇ। ਦੇਖੋ ਜੀ, ਅਸੀਂ ਸ਼ੱਕਰ ਨਹੀਂ ਪਾਉਂਦੇ ਹੈਗੇ, ਅਸੀਂ ਬਿਨਾਂ ਹੀ ਮਿੱਠੇ ਤੋਂ ਬਣਾਵਾਂਗੇ। ਵਿੱਚ ਲੂਣ ਮਿਰਚ ਪਾ ਲਾਂਗੇ ਥੋੜ੍ਹਾ ਜਿਹਾ ਕਰਾਰਾ, ਫੇਰ ਵਧੀਆ ਲੱਗਦਾ ਏ। ਤੇ ਹੁਣ ਆਪਾਂ ਲੰਬੀਆਂ ਲੰਬੀਆਂ ਇਹਦੀਆਂ ਫਾੜੀਆਂ ਕੱਟ ਲੈਂਦੇ ਆ। ਹੁਣ ਆਪਾਂ ਚੀਰਦੇ ਹਾਂ ਇਹਨੂੰ ਕੱਦੂ ਨੂੰ। ਦੇਖੋ ਜੀ, ਇਹਦੀ ਨਾ ਸੁੱਕੀ ਸਬਜ਼ੀ ਬਣਾਵਾਂਗੇ ਆਪਾਂ। ਆਪਾਂ ਬਣਾਵਾਂਗੇ ਇਹਨੂੰ ਅੱਜ ਕੜਾਹੀ ਵਿੱਚ। ਬਿਲਕੁਲ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ ਹੈਗਾ। ਜਿੰਨੀ ਸੁੱਕੀ ਸਬਜ਼ੀ ਹੋਊਗੀ ਨਾ, ਤੇ ਉਨੀ ਜ਼ਿਆਦਾ ਵਧੀਆ ਲੱਗਦੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਨਾ ਵਿੱਚ ਤੇ ਇਹਦੀ ਕਟਿੰਗ ਕਰ ਦਿੱਤੀ ਹੈ। ਕਟਿੰਗ ਕਰਨ ਤੋਂ ਬਾਅਦ ਫਿਰ ਇਹਨੂੰ ਆਪਾਂ ਛਿੱਲਾਂਗੇ। ਆਪਾਂ ਨੇ ਲਸਣ, ਪਿਆਜ਼, ਅਦਰਕ ਸਾਰੀ ਚੀਜ਼ ਕੱਟ ਕੇ ਨਾ ਰੱਖ ਦਿੱਤੀ ਹੈ, ਬਸ ਕੱਦੂ ਹੀ ਰਹਿੰਦਾ ਤਾਂ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਫਿਰ ਆਪਾਂ ਤੁਹਾਨੂੰ ਜਦੋਂ ਤੜਕਾ ਲਾਉਣਾ ਨਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਜੀ ਹੁਣ ਆਪਾਂ ਲੱਗੇ ਆ ਸਬਜ਼ੀ ਕੱਟਣ, ਤੇ ਬਾਹਰ ਤਾਂ ਇੰਨਾ ਜ਼ਿਆਦਾ ਮੱਛਰ ਫਿਰਦਾ ਤਾਂ ਨਾ, ਬਰੀਕ ਬਰੀਕ ਮੱਛਰੀ ਜੀ, ਫੇਰ ਤਾਂ ਮੈਨੂੰ ਅੰਦਰ ਹੀ ਆਉਣਾ ਪਿਆ ਹੈ। ਤੇ ਆਪਾਂ ਨੇ ਹੁਣ ਅੰਦਰ ਆ ਕੇ ਸਬਜ਼ੀ ਕੱਟਾਂਗੇ। ਦੇਖੋ ਜੀ, ਵਿੱਚ ਨਾ ਮੈਂ ਤਾਂ ਬਿਨਾਂ ਛਿੱਲੇ ਤੋਂ ਵੀ ਥੋੜੇ ਜਿਹੇ ਪੀਸ ਲੈ ਲੈਣੇ, ਵਿੱਚੇ ਛਿੱਲ ਲਏ ਨੇ। ਤੇ ਆਪਾਂ ਨਾ ਇਸ ਤਰ੍ਹਾਂ ਦੀ ਨਾ ਫਿਰ ਦੋ ਤਰ੍ਹਾਂ ਦੀ ਸਬਜ਼ੀ ਬਣਾਵਾਂਗੇ ਤੇ ਦੇਖਣ ਨੂੰ ਵੀ ਵਧੀਆ ਲੱਗੂ ਤੇ ਖਾਣ ਨੂੰ ਤਾਂ ਵਧੀਆ ਲੱਗਣੀ ਓ ਲੱਗਣੀ ਆ। ਜੇ ਇਸ ਤਰ੍ਹਾਂ ਸਬਜ਼ੀ ਬਣਾਉਂਗੇ ਨਾ, ਫਿਰ ਘੁਲਦੀ ਵੀ ਨਹੀਂ ਹੈਗੀ। ਜੇ ਬਿਨਾਂ ਛਿੱਲੇ ਤੇ ਦੋ ਤਿੰਨ ਪੀਸ ਵਿੱਚ ਪਾ ਲੂੰਗੇ ਨਾ, ਬਿਲਕੁਲ ਨਹੀਂ ਘੁਲਦੀ ਹੈਗੀ ਤੇ ਖੜਮੀ ਖੜਮੀ ਸਬਜ਼ੀ ਰਹਿੰਦੀ ਆ। ਤੇ ਹੁਣ ਆਪਾਂ ਨੇ ਨਾ ਐਡੇ ਐਡੇ ਕੁ ਪੀਸ ਕੱਟ ਲੈਣੇ ਆ। ਪੀਸ ਕੱਟ ਕੇ ਨਾ ਫੇਰ ਲਾਵਾਂਗੇ ਆਪਾਂ ਤੜਕਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸਰੋਂ ਦਾ ਤੇਲ। ਆਪਾਂ ਸਬਜ਼ੀ ਬਣਾਵਾਂਗੇ ਸਰੋਂ ਦੇ ਤੇਲ ਦਾ ਤੜਕਾ ਲਾ ਕੇ। ਚਲੋ ਇੰਨਾ ਚਿਰ ਇਹ ਨਾ ਗਰਮ ਹੁੰਦੀ ਆ ਤੇ ਆਪਾਂ ਕੱਟ ਲੈਂਦੇ ਇੱਕ ਟਮਾਟਰ।
ਤੇ ਨਾਲ ਦੀ ਨਾਲ ਕੰਮ ਹੋ ਜਾਊਗਾ। ਦੇਖੋ ਜੀ, ਇੱਧਰ ਨਾ ਆਪਾਂ ਨੇ ਨਾ ਕਿੰਨੇ ਸੋਹਣੇ ਮੋਟੇ ਮੋਟੇ ਇਸ ਤਰ੍ਹਾਂ ਦੇ ਨਾ ਪੀਸ ਕੱਟ ਲਏ ਨੇ। ਤੇ ਦੇਖਿਓ, ਦੋ ਤਰ੍ਹਾਂ ਦੀ ਸ਼ੇਪ ਦਿੱਤੀ ਆਪਾਂ ਨੇ। ਦੇਖੋ, ਇੱਕ ਤਾਂ ਆਪਾਂ ਨੇ ਬਿਨਾਂ ਛਿੱਲੇ ਦੇ ਕੱਦੂ ਚੀਰਿਆ, ਇੱਕ ਇਸ ਤਰ੍ਹਾਂ। ਜਦੋਂ ਇਹ ਸਬਜ਼ੀ ਬਣੂਗੀ ਨਾ, ਬਹੁਤ ਵਧੀਆ ਲੱਗੂਗੀ। ਜੇ ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾਉਂਗੇ ਨਾ, ਫਿਰ ਕੱਦੂ ਦੀ ਸਬਜ਼ੀ ਨਾ ਘੁਲਦੀ ਨਹੀਂ ਹੈਗੀ, ਫਿਰ ਖੜਮੀ ਖੜਮੀ ਜੀ ਰਹਿੰਦੀ ਆ। ਤੇ ਇਸ ਤਰ੍ਹਾਂ ਤੁਸੀਂ ਨਾ ਘਰ ਦੇ ਵਿੱਚ ਜ਼ਰੂਰ ਬਣਾ ਕੇ ਦੇਖਿਓ। ਚਲੋ ਜੀ, ਆਪਾਂ ਨੇ ਹੁਣ ਟਮਾਟਰ ਕੱਟ ਲਿਆ ਆਪਾਂ ਨੇ। ਤੇ ਇੱਧਰ ਆਪਾਂ ਨੇ ਨਾ ਇਸ ਤਰ੍ਹਾਂ ਲੰਬੇ ਲੰਬੇ ਜੇ ਨਾ ਪੀਸ ਜੇ ਕੱਟ ਲਏ ਨੇ ਪਿਆਜ਼ ਦੇ, ਲਸਣ, ਅਦਰਕ। ਆਪਾਂ ਕੱਟ ਕੇ ਤੜਕਾ ਲਾਵਾਂਗੇ। ਹੁਣ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੰਨੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ। ਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਨਾ ਹਿਲਾ ਦੇਵਾਂਗੇ। ਐਨ ਚੰਗੀ ਤਰ੍ਹਾਂ ਨਾ ਗੋਲਡ ਬਰਾਊਨ ਹੋ ਗਏ ਨੇ ਤੇ ਇਹਦੇ ਵਿੱਚ ਆਪਾਂ ਹੁਣ ਸੁੱਕੇ ਮਸਾਲੇ ਐਡ ਕਰ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਇਹਨੂੰ ਵੀ ਆਪਾਂ ਨਾ ਇੱਕ ਦੋ ਮਿੰਟ ਦਾ ਨਾ ਚੰਗੀ ਤਰ੍ਹਾਂ ਸੇਕ ਲਵਾਵਾਂਗੇ, ਜਿੰਨਾ ਚਿਰ ਨਾ ਆਪਣੇ ਟਮਾਟਰ ਨਾ ਵਿੱਚ ਸਖਤ ਨਹੀਂ ਹੁੰਦੇ ਹੈਗੇ। ਆਪਾਂ ਉਨਾ ਚਿਰ ਇਹਨੂੰ ਨਾ ਸੇਕ ਲਵਾਵਾਂਗੇ ਜਿੰਨਾ ਚਿਰ ਨਾ ਆਪਣੇ ਨਾ ਟਮਾਟਰ ਚੰਗੀ ਤਰ੍ਹਾਂ ਨਰਮ ਨਹੀਂ ਹੁੰਦੇ ਹੈਗੇ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਸਬਜ਼ੀ ਐਡ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਐਨ ਮਿਕਸ ਕਰ ਦਿੰਨੇ ਆ। ਦੇਖੋ ਜੀ, ਇਹ ਹੈਗੀ ਆ ਨਾ ਹਰੀ ਸਬਜ਼ੀ ਆ, ਇਹ ਮਿੰਟ ਸਕਿੰਟ ਦੇ ਵਿੱਚ ਬਣ ਜਾਣੀ ਆ, ਬਾਹਲਾ ਟਾਈਮ ਨਹੀਂ ਲੱਗਦਾ ਹੁੰਦਾ। ਜਿਹੜਾ ਤਾਂ ਹੁੰਦਾ ਨਾ ਪੱਕਿਆ ਵਾ ਕੱਦੂ, ਉਹਨੂੰ ਟਾਈਮ ਲੱਗ ਜਾਂਦਾ। ਇਹ ਤਾਂ ਨਰਮ ਸਬਜ਼ੀ ਆ, ਇਹ ਤਾਂ ਮਿੰਟ ਸਕਿੰਟ ਦੇ ਵਿੱਚ ਬਣ ਜਾਣੀ ਆ। ਆਪਾਂ ਨੇ ਬਿਲਕੁਲ ਵੀ ਉੱਪਰੋਂ ਢੱਕਣੀ ਨਹੀਂ ਹੈਗੀ, ਇਸ ਤਰ੍ਹਾਂ ਨਾ ਖੁੱਲੀ ਉਹ ਪਕਾਵਾਂਗੇ। ਜੇ ਆਪਾਂ ਨੇ ਢੱਕ ਦਿੱਤੀ, ਫਿਰ ਇਹਦੇ ਵਿੱਚ ਨਾ ਭਾਫ ਦਾ ਪਾਣੀ ਐਡ ਹੋ ਜਾਂਦਾ, ਫਿਰ ਗਿੱਲੀ ਗਿੱਲੀ ਸਬਜ਼ੀ ਨਾ ਵਧੀਆ ਲੱਗਦੀ ਹੈਗੀ। ਇਹ ਜਿੰਨੀ ਸਬਜ਼ੀ ਸੁੱਕੀ ਹੋਊਗੀ ਨਾ ਤੇ ਉਨੀ ਜ਼ਿਆਦਾ ਵਧੀਆ ਲੱਗੂਗੀ। ਚਲੋ, ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ, ਹੁਣ ਆਰਾਮ ਨਾਲ ਬਣੀ ਜਾਊਗੀ।
ਚਲੋ ਜੀ, ਆਪਣੀ ਨਾ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਤੇ ਦੇਖੋ ਕਿੰਨੀ ਵਧੀਆ ਨਾ ਸੁੱਕੀ ਸੁੱਕੀ ਸਬਜ਼ੀ ਬਣ ਬਣੀ ਆ, ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਤੇ ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ, ਤੇ ਆਪਾਂ ਨੇ ਨਾ ਐਨ ਸੁੱਕੀ ਬਣਾਈ ਹੈ। ਤੇ ਹੁਣ ਨਾ ਹੁਣ ਆਪਾਂ ਲੱਗੇ ਆ ਰੋਟੀ ਖਾਣ। ਤੇ ਸਬਜ਼ੀ ਨੂੰ ਦੇਖ ਕੇ ਮੇਰੇ ਤੇ ਮੂੰਹ ਦੇ ਵਿੱਚ ਆਉਣ ਲੱਗ ਗਿਆ ਹੈ ਪਾਣੀ, ਤੇ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ ਤੇਜ਼। ਤੇ ਆਪਾਂ ਹੁਣ ਰੋਟੀ ਲੱਗੇ ਆ ਖਾਣ। ਇੱਧਰ ਆਪਾਂ ਨੇ ਆਪਣੀ ਥਾਲੀ ਸਜਾ ਲਈ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ। ਦੇਖੋ ਜੀ, ਹੁਣ ਤਾਂ ਨਾ ਜਿਉਂ ਜਿਉਂ ਗਰਮੀ ਆਉਣੀ ਹੈ ਨਾ, ਸੁੱਕੀ ਸਬਜ਼ੀ ਵੀ ਵਧੀਆ ਲੱਗਦੀ ਆ ਤੇ ਤਰੀ ਵਾਲੀ ਸਬਜ਼ੀ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਹੁਣ ਆਪਾਂ ਨਾਲ ਲਵਾਂਗੇ ਇੱਕ ਲੱਸੀ ਦਾ ਗਲਾਸ, ਤੇ ਆਪਾਂ ਇੱਧਰ ਰੋਟੀ ਵੀ ਰੱਖ ਲੈਂਦੇ ਆ। ਦੇਖੋ ਜੀ, ਟਾਈਮ ਵੀ ਕਾਫੀ ਹੋ ਗਿਆ, ਦਸ ਵੱਜ ਗਏ ਨੇ। ਤੇ ਆਪਾਂ ਵਿੱਚ ਪਾਵਾਂਗੇ ਮੱਖਣੀ, ਮੱਖਣੀ ਪਾ ਕੇ ਨਾ ਫੇਰ ਰੋਟੀ ਖਾਵਾਂਗੇ। ਦੇਖੋ ਜੀ, ਇਹ ਹੈਗੀ ਆ ਮੇਰੀ ਪਲੇਟ। ਦੇਖੋ, ਮੈਂ ਦੋ ਰੋਟੀਆਂ ਲੈ ਲਈਆਂ, ਦਹੀਂ ਦੇ ਵਿੱਚ ਆਪਾਂ ਨੇ ਪਾਈ ਆ ਕਾਲੀ ਮਿਰਚ, ਸਬਜ਼ੀ ਦੇ ਵਿੱਚ ਪਾ ਲਈ ਆ ਤਾਜੀ ਤਾਜੀ ਮੱਖਣੀ, ਤੇ ਨਾਲ ਹੈਗਾ ਇਹ ਲੱਸੀ ਦਾ ਗਲਾਸ। ਤੇ ਹੁਣ ਆਪਾਂ ਰੋਟੀ ਖਾਵਾਂਗੇ। ਤੇ ਹਲੇ ਮੈਂ ਖੀਰਾ ਵਗੈਰਾ ਹਲੇ ਕੱਟਣਾ, ਕੱਕੜੀ ਲਿਆਂਦੀ ਪਈ ਹੈ ਫਰਿੱਜ ਵਿੱਚ, ਉਹ ਕੱਟਾਂਗੇ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ, ਤੇ ਆਪਾਂ ਇਦਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।